ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਦੋਸਤੋ ਕਬਰ ਵਾਲਾ ਢਾਣੀ ਦੇ ਵਿੱਚ ਦੋਸਤੋ ਬਾਈ ਦਾ ਘਰ ਆ। ਟਾਰੀ ਵਾਲੇ ਰਾਹ ਦੇ ਉੱਤੇ ਦੋਸਤੋ ਬਾਈ ਜੀ ਰਹਿੰਦੇ ਆ। ਦੋਸਤੋ, ਸ਼ਹਿਰ ਤੋਂ ਆਏ ਆ ਤੇ ਦੁੱਧ ਦਾ ਕੰਮ ਆ ਦੋਸਤੋ, ਸ਼ਹਿਰ ਦੇ ਵਿੱਚ ਹੀ ਦੋਸਤੋ ਦੁੱਧ ਪਾਉਂਦੇ ਆ ਤੇ ਚੰਗੀਆਂ ਮੱਝਾਂ ਦੋਸਤੋ ਬਾਈ ਕੋਲੇ ਹੁੰਦੀਆਂ। ਅੱਗੇ ਵੀ ਦੋਸਤੋ 2 ਕੁ ਮਹੀਨੇ ਹੋ ਗਏ, ਡੇਢ ਕੁ ਮਹੀਨਾ ਦੋਸਤੋ, ਬਹੁਤ ਚੰਗੀ ਇੱਕ ਤੋਕੜ ਗੱਭਣ ਮੱਝ ਦੀ ਵੀਡੀਓ ਕਵਰ ਕੀਤੀ ਸੀ ਤੇ ਇੱਕ ਝੋਟੀ ਦੀ ਦੋਸਤੋ ਇਸੇ ਘਰ ਦੇ ਵਿੱਚੋਂ ਬਹੁਤ ਚੰਗੇ ਦੋਸਤੋ ਕੀਮਤ ਤੇ ਬਾਈ ਨੇ ਸੇਲ ਕੀਤੀ ਆ। ਤੇ ਅੱਜ ਦੀ ਵੀਡੀਓ 'ਚ ਦੋਸਤੋ ਦੋ ਤੋਕੜ ਗੱਭਣਾਂ ਤੇ ਇੱਕ ਦੋਸਤੋ ਸੱਜਰ ਮੱਝ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ, ਹਾਂਜੀ।
ਠੀਕ ਆ। ਨਾਂ ਦੱਸਿਓ ਭਰਾ ਆਪਣਾ।
ਖੁਸ਼ਵੰਤ ਸਿੰਘ।
ਨਾਂ ਦੁਬਾਰੇ ਦੱਸਿਓ।
ਖੁਸ਼ਵੰਤ ਸਿੰਘ।
ਖੁਸ਼ਵੰਤ ਸਿੰਘ।
ਹਾਂਜੀ।
ਤੇ ਨੰਬਰ ਵੀ ਦੱਸਿਓ ਭਰਾ।
97806 26001।
ਤੇ ਇੱਕ ਵਾਰੀ ਐਡਰੈਸ ਦੱਸ ਦਿਓ ਆਪਣੇ ਘਰ ਦਾ।
ਆਪਣਾ ਇਹ ਮੁਕਤਸਰ ਤੋਂ ਕਬਰ ਵਾਲੇ ਆ ਕੇ, ਕਬਰ ਵਾਲੇ ਤੋਂ ਟਾਰੀ ਵਾਲੇ ਰਾਹ ਤੇ ਹੈ। ਢਾਣੀ।
ਟਾਰੀ ਵਾਲੇ ਰਾਹ ਤੇ ਢਾਣੀ।
ਢਾਣੀ, ਹਾਂਜੀ।
ਅੱਜ ਕਿੰਨੇ ਨਗ ਵਿਕਾਊ ਆ ਬਾਈ ਠੀਕ ਹੈ।
ਜੀ, ਆਪਣੇ ਕੋਲ ਇੱਕ ਸੱਜਰ। ਦੋ ਤੋਕੜਾਂ ਮੱਝਾਂ।
ਦੋ ਤੋਕੜਾਂ।
ਹਾਂਜੀ।
ਉਹਨਾਂ ਦੇ ਸੀਮਨ ਵੀ ਲੱਗੇ?
ਹਾਂਜੀ, ਸੀਮਨ ਲੱਗੇ ਹੋਏ ਆ ਜੀ।
ਠੀਕ ਆ। ਤੇ ਬਾਈ ਸੱਜਰ ਦੀ ਗੱਲ ਕਰੀਏ, ਆਹੀ ਹੈ ਨਾ?
ਹਾਂਜੀ, ਇਹ ਮੱਝ।
ਇਹ ਕੀ ਡਿਟੇਲ ਆ ਭਰਾ, ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹ ਜੀ ਅੱਜ 27 ਦਿਨ ਹੋ ਗਏ ਸੂਈ ਨੂੰ।
27 ਦਿਨ ਹੋ ਗਏ।
ਲੀਟਰ ਦੁੱਧ ਹੈ ਜੀ, ਤਿਆਰ ਹੈ ਇੱਥੇ।
ਇਸ ਵਕਤ 12 ਲੀਟਰ ਦੁੱਧ ਤਿਆਰ ਆ।
ਹਾਂਜੀ, ਹਾਂਜੀ।
ਠੀਕ ਆ। ਵੇਖ ਸਕਦੇ ਆ, ਆਹ ਝੋਟੀ ਆ ਦੋਸਤੋ। ਕਿੰਨਵਾਂ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਆ।
ਹਾਂਜੀ।
ਠੀਕ ਆ। ਬਿਲਕੁਲ ਕੁੰਡੇ ਸਿੰਗਾਂ ਦੇ ਵਿੱਚ ਆ ਦੋਸਤੋ, ਵੇਖ ਸਕਦੇ ਆ, ਜੈਡ ਬਲੈਕ ਆ ਤੇ ਅੱਖਾਂ ਵੀ ਦੋਸਤੋ ਦੋਵੇਂ ਕਾਲੀਆਂ। ਹਵਾਨਾ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ ਚਵਾਈ ਦਾ, ਸ਼ਾਮ ਦਾ ਵੇਲਾ ਵੇਖ ਸਕਦੇ ਆ, ਸਾਫ ਸੁਥਰੇ ਥਣਾਂ ਦੇ ਵਿੱਚ ਆ ਦੋਸਤੋ। ਸੇਮ ਸਾਈਜ਼ ਦੇ ਵਿੱਚ ਥਣ ਆ ਦੋਸਤੋ ਚਾਰੇ, ਵੇਖ ਸਕਦੇ ਆ। ਬਾਕੀ ਦੋਸਤੋ ਬਾਈਆਂ ਦਾ ਕੋਈ ਚਾਰ ਟਾਈਮ ਚੋ ਕੇ ਇੱਥੇ ਤਸੱਲੀ ਕਰਕੇ ਆਪਦੀ ਲੈ ਜੇ। ਵੇਖ ਸਕਦੇ ਆ ਦੋਸਤੋ, ਸਾਫ ਸੁਥਰਾ ਹਵਾਨਾ ਦੋਸਤੋ। ਤੇ ਤੋਰ ਕੇ ਦੋਸਤੋ ਤੁਹਾਨੂੰ ਇਹ ਵਿਖਾ ਦਿੰਨੇ ਆ। ਤੇ ਬੱਚਾ ਦੋਸਤੋ ਕੱਟੀ ਆਹ। ਤੇ ਬਾਕੀ ਵੀ ਦੋਸਤੋ ਬਾਈ ਦੇ ਸ਼ੌਂਕ ਨਾਲ ਪਸ਼ੂ ਰੱਖੇ ਹੋਏ ਆ, ਚੰਗੇ ਸੀਮਨ ਲਾਉਂਦਾ, ਵੇਖ ਸਕਦੇ ਆ। ਸੋਹਣੀਆਂ ਕੱਟੀਆਂ ਦੋਸਤੋ ਮਗਰ ਤਿਆਰ ਹੋਈ ਜਾਂਦੀਆਂ। ਦੂਜਾ ਸੂਆ ਦੋਸਤੋ ਸੂਈ ਆ, 27-28 ਦਿਨ ਬਾਈਆਂ ਦਾ ਹੋ ਗਏ ਸੂਈ ਨੂੰ ਤੇ 12 ਲੀਟਰ ਦੋਸਤੋ ਇਸ ਵਕਤ ਦੁੱਧ ਤਿਆਰ ਆ। ਬਹੁਤ ਰਾਜੀ ਭਲੀ ਹੈ ਦੋਸਤੋ।
ਬਾਈ ਦਾ ਦੋਸਤੋ ਦੁੱਧ ਦਾ ਹੀ ਕੰਮ ਆ, ਸ਼ਹਿਰ ਦੇ ਵਿੱਚ ਦੋਸਤੋ ਦੁੱਧ ਪਾਉਂਦੇ ਆ ਤੇ ਸ਼ਹਿਰੋਂ ਹੀ ਦੋਸਤੋ ਇਹ ਆਏ ਆ ਇੱਥੇ, ਆਪਦੇ ਢਾਣੀ ਦੇ ਵਿੱਚ ਰਿਹਾਇਸ਼ ਕੀਤੀ ਹੋਈ ਆ। ਆਪਦਾ ਖੇਤ ਸੀ ਬਾਈ ਦਾ ਇੱਥੇ। ਜਿਸ ਕਿਸੇ ਵੀਰ ਦੇ ਦੋਸਤੋ ਇਹ ਝੋਟੀ ਪਸੰਦ ਹੋਵੇ ਤਾਂ ਆਪਦੀ ਤਸੱਲੀ ਕਰਕੇ ਦੋਸਤੋ ਸੌਦਾ ਕਰ ਲਏ। ਬਾਈ ਦਾ ਨੰਬਰ ਸਕਰੀਨ ਤੇ ਚਲਾ ਦਿਆਂਗੇ ਆਪਾਂ। ਰੇਟ ਬਾਈ ਤੋਂ ਪੁੱਛ ਲੈਂਦੇ, ਕੀ ਰੇਟ ਕਰਾਂਗੇ ਬਾਈ?
ਇਹਦਾ ਜੀ 95 ਆ।
ਇਹਦਾ 95,000, ਮਾਣ ਤਾਨ ਹੋ ਜੂ?
ਹਾਂਜੀ, ਹੋ ਜੂ ਜੀ।
ਲਓ ਵੀ ਸੱਜਣੋ, ਮਾਣ ਤਾਨ ਇਹਦੇ ਵਿੱਚੋਂ ਤੁਹਾਡਾ ਹੋ ਜੂਗਾ। ਇਸ ਤੋਂ ਅੱਗੇ ਹੋਰ ਕਿਹੜੀ ਹੈ ਬਾਈ? ਆਹਾ, ਇਹ ਕਿੰਨੇ ਦਿਨਾਂ ਦਾ ਸੀਮਨ ਲੱਗਿਆ ਬਾਈ ਇਹਦੇ?
ਇਹਦੇ ਜੀ 20 ਤਰੀਕ ਦਾ ਛੇਵੇਂ ਦਾ ਜੀ।
20 ਤਰੀਕ ਛੇਵੇਂ ਦਾ।
ਹਾਂਜੀ।
ਲక్ష్ਮੀ dairy farm.
ਹਾਂਜੀ, ਮੋਦੀ।
ਮੋਦੀ ਬੁੱਲ ਦਾ ਦੋਸਤੋ ਸੀਮਨ ਲੱਗਿਆ, ਵੇਖ ਸਕਦੇ ਆ, ਪ੍ਰੋਪਰ ਰਿਕਾਰਡ ਦੇ ਨਾਲ ਆ ਦੋਸਤੋ। ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ 4.5 ਮਹੀਨੇ ਹੋ ਗਏ।
4.5 ਮਹੀਨੇ। ਇਸ ਵਕਤ ਦੁੱਧ ਕਿੰਨਾ ਬਾਈ?
ਥੱਲੇ 8 ਲੀਟਰ ਡੱਬੇ ਵਾਲਾ ਦੁੱਧ ਹੈ ਜੀ।
8 ਲੀਟਰ ਡੱਬੇ ਵਾਲਾ ਦੁੱਧ ਆ।
ਹਾਂਜੀ।
ਮੁੱਲ ਕੀ ਕਰਾਂਗੇ ਬਾਈ ਇਹਦਾ?
ਇਹ ਪਹਿਲਾ ਸੂਆ ਜੀ।
ਠੀਕ ਆ।
12 ਲੀਟਰ ਦੀ ਇਹਨੇ ਚਵਾਈ ਕਰੀ ਹੈ।
12 ਲੀਟਰ ਪਹਿਲੇ ਸੂਏ ਕੱਢਤਾ ਸੀ।
ਹਾਂਜੀ, ਹਾਂਜੀ।
ਤੇ ਮੁੱਲ ਕੀ ਕਰ ਦਾਂਗੇ ਬਾਈ?
ਇਹਦਾ 65,000 ਰੁਪਏ।
65,000।
ਹਾਂਜੀ।
ਮਾਣ ਤਾਨ ਇਹ ਚੋਂ ਵੀ ਹੋ ਜੂ?
ਹਾਂਜੀ, ਹੋ ਜੂ।
ਠੀਕ। ਲਓ ਵੀ ਸੱਜਣੋ, ਇਹ ਵੀ ਸੋਹਣੇ ਕੱਦ ਕਾਠ ਵਾਲੀ ਆ। ਦੂਜੇ ਸੂਏ ਲਈ ਦੋਸਤੋ ਸੀਮਨ ਲੱਗ ਗਿਆ। ਤੇ ਅੱਗੇ ਦੋਸਤੋ ਤੁਹਾਡੀ ਕਿਸਮਤ ਆ, ਬਾਈਆਂ ਦਾ ਦਵਾਈ ਦੂਈ ਧਰਾ ਕੇ ਦੋਸਤੋ ਸੀਮਨ ਲਵਾਇਆ। ਬਾਕੀ ਦੋਸਤੋ ਜੱਜਮੈਂਟ ਤੁਹਾਨੂੰ ਲਵਾ ਦਿੰਨੇ ਆ ਹਵਾਨੇ ਦੀ। ਦੋਸਤੋ ਚੋਣ ਮਾਰੀਆਂ ਬੋਲ ਰਹੀਆਂ, ਇਹ ਰਿੰਗ ਰਹੀਆਂ। ਤੇ ਵੈਸੇ ਬਾਈਆਂ ਦਾ ਦੋਸਤੋ ਸਾਫ ਸੁਥਰਾ ਥਣ ਆ ਤੇ ਇੱਕ ਪਾਸੇ ਦੋਸਤੋ ਥੋੜਾ ਜਿਹਾ ਮੋਟਾ ਥਣ ਦੀਂਹਦਾ। ਬਾਈਆਂ ਦਾ ਧਾਰਾਂ ਇੱਕੋ ਜਿਹੀਆਂ ਹੀ ਆ, ਕੋਈ ਇੱਥੇ ਚਾਰ ਟਾਈਮ ਚੋ ਕੇ ਲੈ ਜੇ। ਦੇਖ ਸਕਦੇ ਆ ਦੋਸਤੋ, ਸੋਹਣਾ ਹਵਾਨਾ ਦੋਸਤੋ। ਮਗਰਲੇ ਥਣ ਦਾ ਦੋਸਤੋ ਤੁਹਾਨੂੰ ਜਿਹੜਾ ਸੀਗਾ ਡਾਊਟ ਉਹ ਦੱਸਤਾ। ਇੱਥੇ ਭਾਵੇਂ ਦੀ ਆਪਦੀ ਚਾਰ ਟਾਈਮ ਚਵਾਈ ਕਰਕੇ ਲੈ ਜਾਓ ਜੀ ਦੋਸਤੋ। ਬਾਈਆਂ ਦਾ ਦੁੱਧ ਦੋਸਤੋ ਚਾਰੇ ਥਣਾਂ ਦਾ ਇੱਕੋ ਜਿਹਾ ਹੀ ਆ, ਮਗਰਲੇ ਨਾਲ ਮਗਰਲੇ ਦਾ ਤੇ ਅਗਲੇ ਨਾਲ ਅਗਲੇ ਦਾ ਦੋਸਤੋ। ਬਿਲਕੁਲ ਕੁੰਡੇ ਸਿੰਗਾਂ ਦੇ ਵਿੱਚ ਆ ਦੋਸਤੋ, ਸੋਹਣੇ ਕੱਦ ਕਾਠ ਵਾਲੀ। ਤੋਰ ਕੇ ਦੋਸਤੋ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਮੁੱਲ ਇਹਦਾ ਬਾਈ ਨੇ 65,000 ਕੀਤਾ ਦੋਸਤੋ। ਤੁਰੀ ਜਾਂਦੀ ਤੋਂ ਦੋਸਤੋ ਤੁਸੀਂ ਜੱਜਮੈਂਟ ਲਾ ਲੈਣੀ ਆ, ਵੇਖ ਸਕਦੇ ਆ।
ਇਹ M29।
ਆਪ M29 ਦੀ ਹੈ?
ਹਾਂਜੀ, ਹਾਂਜੀ।
ਲੋ ਵੀ ਸੱਜਣੋ, ਆਪ ਬਾਈਆਂ ਦਾ M29 ਦੀ ਆ। ਪ੍ਰੋਪਰ ਰਿਕਾਰਡ ਸਾਰਾ ਹੀ ਹੈਗਾ ਸੀਮਨ ਦਾ ਵੀ, ਤੇ ਜਿਹਦੇ ਆਪ ਹੈਗੀ ਹੈ ਬੁੱਲ ਦੀ ਦੋਸਤੋ M29 ਦੀ ਆ ਇਹ। ਮੁੱਲ ਇਹਦਾ 65,000 ਆ। ਇਸ ਤੋਂ ਅੱਗੇ ਦੋਸਤੋ ਆਹ ਝੋਟੀ ਹੈ, ਇਹਦੇ ਬਾਰੇ ਵੀ ਆਪਾਂ ਜਾਣਕਾਰੀ ਬਾਈ ਤੋਂ ਲੈਂਦੇ ਆ। ਬਹੁਤ ਸਾਫ ਸੁਥਰੀ ਹੈ ਦੋਸਤੋ, ਕੁੰਡੇ ਸਿੰਗਾਂ ਦੇ ਵਿੱਚ ਆ। ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
29/5।
ਇਹਦਾ ਸੀਮਨ ਲੱਗੇ ਦੀ ਹੈ, ਹਨਾ?
ਹਾਂਜੀ।
ਠੀਕ ਹੈ।
ਕੋਹਿਨੂਰ ਲక్ష్ਮੀ ਦੇ ਆ।
ਠੀਕ ਹੈ। ਲਓ ਵੀ ਸੱਜਣੋ, ਆ ਇਹਦੇ ਸੀਮਨ ਲੱਗਿਆ ਕੋਹੀਨੂਰ ਲక్ష్ਮੀ ਡੇਅਰੀ ਫਾਰਮ।
ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਬਾਈ?
4.5 ਮਹੀਨੇ ਬਾਈ।
4.5। ਇਸ ਵਕਤ ਦੁੱਧ ਕਿੰਨਾ ਬਾਈ?
ਇਹ ਥੱਲੇ ਵੀ 8 ਲੀਟਰ ਹੈ ਡੱਬੇ ਵਾਲਾ ਦੁੱਧ ਆ। ਉਹ ਹਾਂ ਮਿਲਦੀ ਹਾਂਜੀ ਪਹਾੜੀ ਤੇ ਉਵੇਂ ਬਹਿ ਜਾਓ ਭਾਵੇਂ ਥੱਲੇ।
8 ਲੀਟਰ ਦੋਵੇਂ ਟਾਈਮਾਂ ਦਾ। ਠੀਕ ਆ, ਦੋਵੇਂ ਟਾਈਮ ਮਿਲ ਪੈਂਦੀ ਹੈ।
ਹਾਂਜੀ, ਠੰਡੀ ਸੀਲ ਬਹੁਤ ਹੈ, ਭਾਵੇਂ ਉਵੇਂ ਬਹਿ ਜਾਓ ਥੱਲੇ ਭਾਵੇਂ।
ਠੀਕ ਆ।
ਹਾਂਜੀ।
ਲਓ ਵੀ ਸੱਜਣੋ, ਬਾਈਆਂ ਦਾ ਪਹਾੜੇ ਤੇ ਮਿਲਦੀ ਆ, ਠੰਡੀ ਸੀਲ ਬਹੁਤ ਆ, ਭਾਵੇਂ ਐਂ ਬਹਿ ਜੇ, ਕੋਈ ਚੱਕਰ ਨਹੀਂ। ਤੇ ਚਵਾਈ ਚੂਈ ਦੀ ਸਾਫ ਆ ਬਈ ਇਹ ਵੀ?
ਹਾਂਜੀ, ਜਮਾਂ ਜੀ, ਕੋਈ ਇਹੋ ਜਿਹੀ ਗੱਲਬਾਤ।
ਅੱਛਾ, ਲਓ ਵੀ ਸੱਜਣੋ, ਇਹ ਵੀ ਸੋਹਣੇ ਕੱਦ ਕਾਠ ਵਾਲੀ ਆ, ਦੇਖ ਸਕਦੇ ਆ, ਬਿਲਕੁਲ ਕੁੰਡੇ ਸਿੰਗਾਂ ਦੇ ਵਿੱਚ।
ਹਾਂਜੀ।
ਬਾਈ ਦੱਸ ਰਿਹਾ ਇਹ ਆਪਾਂ ਹਰਿਆਣੇ ਚੋਂ ਮੱਝ ਲੈ ਕੇ ਆਂਦੀ ਸੀ ਦੋਸਤੋ, ਉਹਦੇ ਮਗਰ ਆਈ ਆ। ਤੇ ਪਹਿਲਾ ਸੂਆ ਦੋਸਤੋ ਬਾਈ ਨੇ ਦੁੱਧ ਪੀਤਾ ਤੇ ਦੂਜੇ ਸੂਏ ਲਈ ਦੋਸਤੋ ਸੀਮਨ ਲੱਗਿਆ ਕੋਹੇ ਨੂਰ ਦਾ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ, ਵੇਖ ਸਕਦੇ ਆ। ਬਾਕੀ ਦੋਸਤੋ ਥਣਾਂ ਦਾ ਬਾਈਆਂ ਦਾ ਵੱਡਾ ਛੋਟਾ ਜ਼ਰੂਰ ਆ, ਦੁੱਧ ਦੋਸਤੋ ਸੇਮ ਹੀ ਆ, ਵੇਖ ਸਕਦੇ ਆ। ਫਲਾਵਟ ਦੇ ਵਿੱਚ ਦੋਸਤੋ ਬਾਈਆਂ ਦਾ ਥਣ ਜਿਹੜਾ ਥੋੜਾ ਜਿਹਾ ਵੱਡਾ ਬਹਿਣੀ ਵਾਲਾ ਪਾਸਾ, ਵੇਖ ਸਕਦੇ ਆ। ਬਾਕੀ ਦੋਸਤੋ ਥਣ ਤੁਹਾਨੂੰ ਚਾਰੇ ਵਿਖਾ ਦਿੰਨੇ ਆ, ਜੱਜਮੈਂਟ ਤੁਸੀਂ ਲਾ ਲੈਣੀ ਆ। ਬਾਈਆਂ ਦਾ ਭਾਵੇਂ ਦੀ ਚਾਰ ਟਾਈਮ ਚੋਂ ਦੋਸਤੋ ਚੋ ਕੇ ਲੈ ਜਾਓ ਜੇ, ਕੋਈ ਦੋਸਤੋ ਗੱਲ ਨਹੀਂ। ਤੋਰ ਕੇ ਵਿਖਾਈਏ ਬਈ ਇਹਨੂੰ। ਇਹ ਵੀ ਦੋਸਤੋ ਬਹੁਤ ਵੱਡੇ ਕੱਦ ਕਾਠ ਵਾਲੀ ਆ। ਲਓ ਵੀ ਸੱਜਣੋ, ਅਨੁਮਾਨ ਤੁਸੀਂ ਲਾ ਲੈਣਾ। ਚਵਾਈ ਦਾ ਦੋਸਤੋ ਵੇਲਾ ਹੀ ਆ, ਚੋਣ ਮਾਰੀਆਂ ਦੋਸਤੋ ਬੋਲੀ ਜਾਂਦੀਆਂ ਮੱਝਾਂ, ਬਾਕੀ ਮੱਝਾਂ ਚੋ ਲੀਆਂ ਦੋਸਤੋ, ਇਹੀ ਚੋਣ ਵਾਲੀਆਂ ਦੋ ਤਿੰਨ ਰਹਿੰਦੀਆਂ ਸੀ। ਦੇਖ ਸਕਦੇ ਆ ਦੋਸਤੋ, ਬਹੁਤ ਸੋਹਣੀ ਬਣਤਰ ਦੇ ਵਿੱਚ ਆ, ਚੰਗੇ ਪਿੱਠ ਪੂੜੇ ਦੇ ਵਿੱਚ ਆ। ਇਹਦਾ ਕੀ ਰੇਟ ਕਰਾਂਗੇ ਬਾਈ?
ਇਹਦਾ ਹੀ 75,000।
ਇਹਦਾ 75,000, ਮਾਨਤਾਨ ਇਹ 'ਚ ਵੀ ਹੋ ਜੂ।
ਹਾਂਜੀ। ਹਾਂਜੀ, ਕਰ ਦਾਂਗੇ ਜੀ ਮੌਕੇ।
ਲਓ ਵੀ ਸੱਜਣੋ, ਅੱਜ ਦੀ ਵੀਡੀਓ 'ਚ ਤੁਹਾਨੂੰ ਤਿੰਨ ਨਗ ਵਿਖਾ ਤੇ, ਤਿੰਨਾਂ ਦੇ ਵਿੱਚੋਂ ਦੋਸਤੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।